ਅੱਜ ਅੱਖਾਂ ਖੋਲ ਕੇ ਦੇਖ ਲਈ ਮੀਡੀਆ ਦੇ ਰਾਹੀਂ, ਹਜ਼ਾਰਾਂ ਸ਼ੁਭਕਰਨ ਫੇਰ ਸ਼ਹੀਦੀਆਂ ਦੇਣ ਵਾਸਤੇ ਬਾਰਡਰਾਂ ਤੇ ਡਟੇ ਹੋਏ ਨੇ। ਸਤਿ ਸ੍ਰੀ ਅਕਾਲ। ਤੁਸੀਂ ਗੋਲੀਆਂ ਮਾਰਦੇ ਥੱਕ ਜਾਓਗੇ, ਅਸੀਂ ਸ਼ਹੀਦੀਆਂ ਦਿੰਦੇ ਨਹੀਂ ਥੱਕਦੇ। ਅਸੀਂ 93% ਕੁਰਬਾਨੀਆਂ ਪਹਿਲਾਂ ਦੇਸ਼ ਨੂੰ ਆਜ਼ਾਦ ਕਰਾਉਣ ਪਿੱਛੇ ਦਿੱਤੀਆਂ ਨੇ, ਫਿਰ ਦੁਬਾਰਾ ਦੇਸ਼ ਨੂੰ ਇਹਨਾਂ ਕਾਰਪੋਰੇਟ ਤੋਂ ਆਜ਼ਾਦ ਕਰਾਉਣ ਦੀ ਲੜਾਈ ਲੜ ਰਹੇ ਆ। ਇਹਨਾਂ ਨੂੰ ਪੁੱਤਾਂ ਦੇ ਵੈਲਿਊ ਨਹੀਂ ਪਤਾ ਵੀ ਪੁੱਤ ਹੁੰਦੇ ਕੀ ਨੇ, ਕਿਉਂ ਨਾ ਤਾਂ ਕਦੇ ਮੋਦੀ ਨੇ ਜੰਮਿਆ, ਨਾ ਸਾਲੇ ਖੱਟਰ ਨੇ ਜੰਮਿਆ, ਠੀਕ ਆ? ਇਹਨਾਂ ਨੂੰ ਪਤਾ ਨਹੀਂ ਵੀ ਜੰਮਦੇ ਕਿਵੇਂ ਨੇ, ਹੈ ਨਾ? ਸਾਨੂੰ ਪਤਾ ਸਾਡੇ ਪੁੱਤਾਂ ਦਾ ਦੁੱਖ ਕੀ ਹੁੰਦਾ ਆ। ਸਾਨੂੰ ਪਤਾ ਸਾਡਾ ਪੁੱਤ ਗਿਆ ਨਾ, ਜੇ ਵਹਿਮ ਹੈਗਾ ਨਾ ਤੁਹਾਡੇ, ਕਹਿ ਕੇ ਲਾਵੇ ਆਰਐਸਐਸ ਵਾਲੇ, ਅਸੀਂ ਅੱਗੇ ਖੜੇ ਆ। ਉਹ ਵੀ ਅੱਗੇ ਸਾਡੇ ਜਵਾਨ ਖੜੇ ਨੇ ਜਿਹੜੇ ਸਾਡੇ ਗੋਲੀਆਂ ਮਾਰਦੇ ਨੇ। ਔਰ ਬੀਜੇਪੀ ਦੇ ਮੰਤਰੀਆਂ ਦੇ ਮੁੰਡੇ ਲਾਵੇ ਇੱਥੇ, ਫਿਰ ਦੋ ਦੋ ਹੱਥ ਵੀ ਕਰਕੇ ਦਿਖਾਵਾਂਗੇ, ਵਿਚਾਲੋਂ ਪਾੜ ਕੇ ਵੀ ਦਿਖਾਵਾਂਗੇ ਸਾਰੇ।
ਬੋਲੇ ਸੋ ਨਿਹਾਲ।
ਇਹਨਾਂ ਨੇ ਸਾਡੇ ਗੋਲੀਆਂ ਮਾਰੀਆਂ, ਇਹ ਸਾਨੂੰ ਡਰਾ ਨਹੀਂ ਸਕਦੇ, ਇਹ ਸਾਨੂੰ ਹਰਾ ਨਹੀਂ ਸਕਦੇ। ਵਾਹਿਗੁਰੂ ਦੀ ਇੰਨੀ ਮਿਹਰ ਆ ਨਾ, ਕਿਸੇ ਬੰਦੇ ਦੇ ਵੱਸ ਦਾ ਨਹੀਂ ਹੈਗਾ ਐਡਾ ਵੱਡਾ ਅੰਦੋਲਨ ਕਰਦਾ। ਉਸ ਅਕਾਲ ਪੁਰਖ ਕਰਕੇ ਅੰਦੋਲਨ ਚੱਲਿਆ ਹੋਇਆ ਤੇ ਸਾਰੇ ਰਲ ਮਿਲ ਕੇ ਇਸ ਜੰਗ ਨੂੰ ਫਤਿਹ ਕਰਾਂਗੇ, ਆਪਣੇ ਹੱਕ ਵੀ ਲਵਾਂਗੇ। ਕੋਈ ਗਲਤੀ ਸਲਤੀ ਪਿੱਛੇ ਮਾਰ ਰਹੇ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।